ਯੂਨਾਈਟਿਡ ਕਿੰਗਡਮ ਜਾਣ ਦੇ ਚਾਹਵਾਨਾਂ ਲਈ ਵੱਡਾ ਝਟਕਾ ਹੈ। ਦਰਅਸਲ Immigration ਪੱਧਰ ਨੂੰ ਘਟਾਉਣ ਦੀ ਯੋਜਨਾ ਦੇ ਹਿੱਸੇ ਵਜੋਂ UK ਸਰਕਾਰ ਨੇ ਦੇਸ਼ 'ਚ ਇੱਕ ਪਰਿਵਾਰਕ ਮੈਂਬਰ ਦੇ ਵੀਜ਼ੇ ਨੂੰ ਸਪਾਂਸਰ ਕਰਨ ਵਾਲੀ ਲੋੜੀਂਦੀ ਘੱਟੋ-ਘੱਟ ਆਮਦਨ ਸੀਮਾ ਵਧਾ ਦਿੱਤੀ ਹੈ। ਜੀ ਹਾਂ, ਜੇ ਤੁਹਾਡੇ ਵੀ ਰਿਸ਼ਤੇਦਾਰ ਯੂਨਾਈਟਿਡ ਕਿੰਗਡਮ ਯਾਨੀ ਕਿ UK ਰਹਿੰਦੇ ਨੇ ਤੇ ਤੁਸੀਂ ਉਹਨਾਂ ਕੋਲ ਸਪਾਂਸਰਸ਼ਿਪ ਤੇ ਜਾਣ ਵਾਲੇ ਹੋ ਤਾਂ ਗੌਰ ਨਾਲ ਸੁਣੋ ਇਹ ਖਬਰ। UK ਸਰਕਾਰ ਵੱਲੋਂ ਤੁਰੰਤ ਪ੍ਰਭਾਵ ਨਾਲ 55% ਦਾ ਵਾਧਾ ਕਰਦੇ ਹੋਏ ਹੁਣ ਆਮਦਨੀ ਦੇ ਮਾਪਦੰਡਾਂ ਨੂੰ 18,600 ਪੌਂਡ ਤੋਂ ਵਧਾ ਕੇ 29,000 ਪੌਂਡ ਕਰ ਦਿੱਤਾ ਗਿਆ ਤੇ ਸੂਤਰਾਂ ਹਵਾਲੇ ਤੋਂ ਮਿਲੀ ਜਾਣਕਾਰੀ ਮੁਤਾਬਿਕ ਅਗਲੇ ਸਾਲ ਤੱਕ ਇਹਨਾਂ ਅੰਕੜਿਆਂ 'ਚ ਹੋਰ ਵੀ ਵਾਧਾ ਹੋ ਸਕਦਾ ਹੈ ਤੇ ਵੀਜ਼ਾ ਲਈ ਇਨਕਮ ਲਿਮਿਟ ਕਰੀਬਨ 38,700 ਪੌਂਡ ਤੱਕ ਜਾ ਸਕਦੀ ਹੈ। UK ਸਰਕਾਰ ਨੇ ਕਿਹਾ ਹੈ, ਅੱਜ ਦੀਆਂ ਤਬਦੀਲੀਆਂ ਕੁਝ ਹਫ਼ਤਿਆਂ ਬਾਅਦ ਆਈਆਂ ਨੇ ਤੇ ਜਦੋਂ ਗ੍ਰਹਿ ਸਕੱਤਰ ਨੇ Immigration ਪ੍ਰਣਾਲੀ 'ਚ ਸੁਧਾਰਾਂ ਦੇ ਆਪਣੇ ਵੱਡੇ ਪੈਕੇਜ ਨੂੰ ਲਾਗੂ ਕਰਨ ਦੀ ਆਪਣੀ ਵਚਨਬੱਧਤਾ ਨੂੰ ਪੂਰਾ ਕੀਤਾ ਹੈ। UK ਸਰਕਾਰ ਦਾ ਕਹਿਣਾ ਹੈ ਕਿ ਇਹ ਪ੍ਰਧਾਨ ਮੰਤਰੀ ਰਿਸ਼ੀ ਸੁਨਕ ਤੇ ਗ੍ਰਹਿ ਸਕੱਤਰ ਦੁਆਰਾ ਲਿਆਂਦੇ ਗਏ ਇੱਕ ਪੈਕੇਜ ਦੇ ਤਹਿਤ ਅੰਤਿਮ ਘੋਸ਼ਣਾ ਹੈ, ਜਿਸ ਦਾ ਉਦੇਸ਼ ਕਾਨੂੰਨੀ ਪ੍ਰਵਾਸ ਨੂੰ ਘਟਾਉਣਾ ਹੈ ਤੇ ਇਹ ਯਕੀਨੀ ਬਣਾਉਣਾ ਹੈ ਕਿ ਟੈਕਸ ਦਾਤਾਵਾਂ ਤੇ ਬਾਹਰੋਂ ਆਉਣ ਵਾਲੇ ਲੋਕਾਂ ਦਾ ਬੋਝ ਨਾ ਪਵੇ। ਇਹ ਵੀ ਕਿਹਾ ਗਿਆ ਹੈ ਕਿ ਵੱਡੀ ਗਿਣਤੀ 'ਚ ਪ੍ਰਵਾਸ ਕਰਕੇ ਸਥਿਤੀ ਆਪਣੇ ਚਰਮ ਤੇ ਪਹੁੰਚ ਗਈ ਹੈ। UK ਜਾਣ ਵਾਲਿਆਂ ਲਈ ਇੱਕ ਇਹ ਵੱਡਾ ਝਟਕਾ ਸਾਬਿਤ ਹੋ ਸਕਦੀ ਹੈ, ਕਿਉਂਕਿ UK ਸਰਕਾਰ ਵੱਲੋਂ ਵੀਜ਼ਾ ਲਈ ਇਨਕਮ ਲਿਮਿਟ ਨੂੰ ਕਰੀਬਨ ਕਰੀਬਨ 55% ਵਧਾ ਦਿੱਤਾ ਗਿਆ। Bureau report, daily post Punjabi. United Kingdom ਜਾਣ ਦੇ ਚਾਹਵਾਨਾਂ ਲਈ ਵੱਡਾ ਝਟਕਾ ਹੈ। ਦਰਅਸਲ Immigration ਪੱਧਰ ਨੂੰ ਘਟਾਉਣ ਦੀ ਯੋਜਨਾ ਦੇ ਹਿੱਸੇ ਵਜੋਂ UK ਸਰਕਾਰ ਨੇ ਦੇਸ਼ 'ਚ ਇੱਕ ਪਰਿਵਾਰਕ ਮੈਂਬਰ ਦੇ ਵੀਜ਼ੇ ਨੂੰ ਸਪਾਂਸਰ ਕਰਨ ਵਾਲੀ ਲੋੜੀਂਦੀ ਘੱਟੋ-ਘੱਟ ਆਮਦਨ ਸੀਮਾ ਵਧਾ ਦਿੱਤੀ ਹੈ। ਜੀ ਹਾਂ, ਜੇ ਤੁਹਾਡੇ ਵੀ ਰਿਸ਼ਤੇਦਾਰ ਯੂਨਾਈਟਿਡ ਕਿੰਗਡਮ ਯਾਨੀ ਕਿ UK ਰਹਿੰਦੇ ਨੇ ਤੇ ਤੁਸੀਂ ਉਹਨਾਂ ਕੋਲ ਸਪਾਂਸਰਸ਼ਿਪ ਤੇ ਜਾਣ ਵਾਲੇ ਹੋ ਤਾਂ ਗੌਰ ਨਾਲ ਸੁਣੋ ਇਹ ਖਬਰ। UK ਸਰਕਾਰ ਵੱਲੋਂ ਤੁਰੰਤ ਪ੍ਰਭਾਵ ਨਾਲ 55% ਦਾ ਵਾਧਾ ਕਰਦੇ ਹੋਏ ਹੁਣ ਆਮਦਨੀ ਦੇ ਮਾਪਦੰਡਾਂ ਨੂੰ 18,600 ਪੌਂਡ ਤੋਂ ਵਧਾ ਕੇ 29,000 ਪੌਂਡ ਕਰ ਦਿੱਤਾ ਗਿਆ ਤੇ ਸੂਤਰਾਂ ਹਵਾਲੇ ਤੋਂ ਮਿਲੀ ਜਾਣਕਾਰੀ ਮੁਤਾਬਿਕ ਅਗਲੇ ਸਾਲ ਤੱਕ ਇਹਨਾਂ ਅੰਕੜਿਆਂ 'ਚ ਹੋਰ ਵੀ ਵਾਧਾ ਹੋ ਸਕਦਾ ਹੈ ਤੇ ਵੀਜ਼ਾ ਲਈ ਇਨਕਮ ਲਿਮਿਟ ਕਰੀਬਨ 38,700 ਪੌਂਡ ਤੱਕ ਜਾ ਸਕਦੀ ਹੈ। UK ਸਰਕਾਰ ਨੇ ਕਿਹਾ ਹੈ, ਅੱਜ ਦੀਆਂ ਤਬਦੀਲੀਆਂ ਕੁਝ ਹਫ਼ਤਿਆਂ ਬਾਅਦ ਆਈਆਂ ਨੇ ਤੇ ਜਦੋਂ ਗ੍ਰਹਿ ਸਕੱਤਰ ਨੇ Immigration ਪ੍ਰਣਾਲੀ 'ਚ ਸੁਧਾਰਾਂ ਦੇ ਆਪਣੇ ਵੱਡੇ ਪੈਕੇਜ ਨੂੰ ਲਾਗੂ ਕਰਨ ਦੀ ਆਪਣੀ ਵਚਨਬੱਧਤਾ ਨੂੰ ਪੂਰਾ ਕੀਤਾ ਹੈ।
UK ਸਰਕਾਰ ਦਾ ਕਹਿਣਾ ਹੈ ਕਿ ਇਹ ਪ੍ਰਧਾਨ ਮੰਤਰੀ ਰਿਸ਼ੀ ਸੁਨਕ ਤੇ ਗ੍ਰਹਿ ਸਕੱਤਰ ਦੁਆਰਾ ਲਿਆਂਦੇ ਗਏ ਇੱਕ ਪੈਕੇਜ ਦੇ ਤਹਿਤ ਅੰਤਿਮ ਘੋਸ਼ਣਾ ਹੈ, ਜਿਸ ਦਾ ਉਦੇਸ਼ ਕਾਨੂੰਨੀ ਪ੍ਰਵਾਸ ਨੂੰ ਘਟਾਉਣਾ ਹੈ ਤੇ ਇਹ ਯਕੀਨੀ ਬਣਾਉਣਾ ਹੈ ਕਿ ਟੈਕਸ ਦਾਤਾਵਾਂ ਤੇ ਬਾਹਰੋਂ ਆਉਣ ਵਾਲੇ ਲੋਕਾਂ ਦਾ ਬੋਝ ਨਾ ਪਵੇ। ਇਹ ਵੀ ਕਿਹਾ ਗਿਆ ਹੈ ਕਿ ਵੱਡੀ ਗਿਣਤੀ 'ਚ ਪ੍ਰਵਾਸ ਕਰਕੇ ਸਥਿਤੀ ਆਪਣੇ ਚਰਮ ਤੇ ਪਹੁੰਚ ਗਈ ਹੈ। ਯੂਕੇ ਜਾਣ ਵਾਲਿਆਂ ਲਈ ਇੱਕ ਇਹ ਵੱਡਾ ਝਟਕਾ ਸਾਬਿਤ ਹੋ ਸਕਦੀ ਹੈ, ਕਿਉਂਕਿ ਯੂਕੇ ਸਰਕਾਰ ਵੱਲੋਂ ਵੀਜ਼ਾ ਲਈ ਇਨਕਮ ਲਿਮਿਟ ਨੂੰ ਕਰੀਬਨ ਕਰੀਬਨ 55% ਵਧਾ ਦਿੱਤਾ ਗਿਆ। Bureau report, daily post Punjabi.